ਸਵਾਗਤ ਹੈ, ਤੁਸੀਂ ਦੇਖ ਰਹੇ ਹੋ RGN tv, ਮੈਂ ਹਾਂ ਤੁਹਾਡਾ ਦੋਸਤ rajeshsharma। ਆਓ ਅੱਜ ਤੁਹਾਨੂੰ ਲੈ ਕੇ ਜਾ ਰਹੇ ਹਾਂ veterinary polyclinic ਸੰਗਰੂਰ ਵਿਖੇ। ਇਸ ਮੌਕੇ veterinary polyclinic ਸੰਗਰੂਰ ਵਿਖੇ ਦੌਰਾ ਕਰਨ ਆਏ
ਸੰਗਰੂਰ ਦੇ ਵਿੱਚ
ਅੱਜ ਸ਼ਨੀਚਰਵਾਰ ਨੂੰ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਵਿਭਾਗ ਸੰਗਰੂਰ ਡਾਕਟਰ ਸੁਖਵਿੰਦਰ ਜੀ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਨੇ, ਆਓ ਸੁਣੀਏ। ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂ ਡਾਕਟਰ ਸਾਹਿਬ, ਮੈਨੂੰ ਤਾਂ ਲੱਗਦਾ ਸੀਗਾ ਵੀ ਸ਼- ਸ਼ਨੀਵਾਰ ਵਾਲੇ ਦਿਨ ਛੁੱਟੀ ਹੁੰਦੀ ਹੈ, ਬਟ ਜੋ ਦੇਖਣ ਨੂੰ ਮਿਲਿਆ ਕਿ ਤੁਸੀਂ ਅੱਜ veterinary polyclinic ਸੰਗਰੂਰ ਵਿਖੇ ਦੌਰਾ ਕੀਤਾ ਔਰ ਡਾਕਟਰ ਵੀ ਇਸ ਸਮੇਂ ਮੌਜੂਦ ਨੇ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਦੌਰੇ ਬਾਰੇ?
ਅ, ਸ਼ਨੀਚਰਵਾਰ ਨੂੰ ਵੈਸੇ ਤਾਂ ਪੋਲੀਕਲੀਨਿਕ ਸਾਡਾ ਖੁੱਲ੍ਹਾ ਹੁੰਦਾ ਹੈ, ਪਰ ਅੱਜ ਮੈਂ ਸਪੈਸ਼ਲ ਸਾਡੇ ਪ੍ਰਿੰਸੀਪਲ ਸਕੱਤਰ ਸ਼੍ਰੀ rahulbhandari ਜੀ, ਜਿਹੜੇ ਸਾਡੇ ਪ੍ਰਮੁੱਖ ਸਕੱਤਰ ਹੈ ਪਸ਼ੂ ਪਾਲਣ ਵਿਭਾਗ, ਮੱਛੀ ਪਾਲਣ, ਡੇਅਰੀ ਵਿਕਾਸ ਪੰਜਾਬ ਦੇ, ਉਹਨਾਂ ਦੀਆਂ ਹਦਾਇਤਾਂ ਕਿ ਅ, ਡਿਪਟੀ ਡਾਇਰੈਕਟਰ ਜਿਹੜੇ ਹੈਗੇ ਆ ਉਹ ਅ, ਸ਼ਨੀਚਰਵਾਰ ਨੂੰ ਜਿਹੜੇ ਪੋਲੀਕਲੀਨਿਕ ਹੈ ਸਾਡੇ ਉਹਨਾਂ ਨੂੰ ਚੈੱਕ ਕਰਨਗੇ ਔਰ ਉੱਥੇ ਜਿਹੜੀਆਂ ਸਹੂਲਤਾਂ ਦੀ ਕਮੀ ਹੈ ਉਹਦੇ ਵਾਸਤੇ ਇੱਕ ਵਿਸਤ੍ਰਿਤ ਰਿਪੋਰਟ ਹੈ ਜਿਹੜੀ ਉਹ ਭੇਜੀ ਜਾਵੇਗੀ, ਤਾਂ ਕਿ ਜਿਹੜੇ ਸਾਡੇ ਪਸ਼ੂ ਪਾਲਕ ਹੈ, ਸਾਡੇ ਪੈਟ ਓਨਰ ਹੈ, ਜਿਹੜੇ ਇੱਥੇ ਆਉਂਦੇ ਹੈ, ਵਿਜ਼ਿਟ ਕਰਦੇ ਹੈ, ਆਪਦੇ ਪਸ਼ੂਆਂ ਦਾ ਇਲਾਜ ਕਰਾਉਂਦੇ ਹੈ, ਉਹਨਾਂ ਨੂੰ ਬਿਹਤਰ ਸਹੂਲਤਾਂ ਮਿਲ ਸਕਣ। ਪੰਜਾਬ ਸਰਕਾਰ ਤਹੱਈਆ ਕਰ ਰਹੀ ਹੈ ਕਿ ਕਿਸੇ ਵੀ ਸਾਡੇ ਪਸ਼ੂ ਪਾਲਕ ਨੂੰ ਕਿਸੇ ਵੀ ਕਿਸਮ ਦੀ ਸਮੱਸਿਆ ਨਾ ਆਵੇ। ਇਸ ਵਾਸਤੇ ਅਸੀਂ ਅੱਜ ਇਹ ਸਪੈਸ਼ਲ ਇੱਥੇ ਮੀਟਿੰਗ ਰੱਖੀ ਹੈ, ਇੰਸਪੈਕਸ਼ਨ ਕਰ ਰਹੇ ਹਾਂ ਔਰ ਇੱਕ ਵਧੀਆ ਪ੍ਰੋਜੈਕਟ ਰਿਪੋਰਟ ਬਣਾ ਕੇ ਸਰਕਾਰ ਨੂੰ ਭੇਜਾਂਗੇ ਤਾਂ ਕਿ ਜਿਹੜੇ ਸਾਡੇ ਪਸ਼ੂ ਪਾਲਕ ਹੈ, ਸਾਡੇ ਪੈਟ ਓਨਰ ਹੈ, ਉਹਨਾਂ ਨੂੰ ਵਧੀਆ ਸਹੂਲਤਾਂ ਤੇ ਵਧੀਆ ਮਾਹੌਲ 'ਚ ਮਿਲਣ। ਇਹ ਸਾਡਾ ਅੱਜ ਦਾ ਜਿਹੜਾ ਉਹ ਮੰਤਵ ਹੈ।
ਸਰ ਲਾਸਟ ਸਵਾਲ, ਅ, ਸਰ, ਅ, ਪਸ਼ੂਆਂ ਦੇ ਮੂੰਹ ਖੁਰ ਦੀ ਬਿਮ- ਬਿਮਾਰੀ ਨੂੰ ਲੈ ਕੇ ਜਿਹੜੇ ਵੈਕਸੀਨੇਸ਼ਨ ਮੁਹਿੰਮ ਦੀ ਸ਼ੁਰੂਆਤ ਕੀਤੀ ਸੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ, ਮੂੰਹ ਖੁਰ ਅ, ਜਿਹੜੀ ਬਿਮਾਰੀ ਹੈ ਬੜੀ ਘਾਤਕ ਬਿਮਾਰੀ ਹੈ। ਉਹਦੇ ਵਾਸਤੇ ਜਿਹੜੇ ਸਾਡੇ ਪ੍ਰਿੰਸੀਪਲ ਸਕੱਤਰ ਜੀ ਨੇ ਸ਼੍ਰੀ rahulbhandari ਜੀ, ਉਹਨਾਂ ਦੀਆਂ ਵਿਸ਼ੇਸ਼ ਹਦਾਇਤਾਂ ਹੈ ਕਿ ਅਸੀਂ ਇਹ ਮੁਹਿੰਮ ਚਲਾਈ ਹੋਈ ਹੈ ਪੰਦਰਾਂ ਅਕਤੂਬਰ ਤੋਂ ਸ਼ੁਰੂ ਕਰਕੇ ਅਸੀਂ ਅਠਾਈ ਨਵੰਬਰ ਦੋ ਹਜ਼ਾਰ ਪੱਚੀ ਤੱਕ ਸਾਰੇ ਪਸ਼ੂ ਧਨ ਨੂੰ ਸੌ ਪਰਸੈਂਟ ਜਿਹੜਾ ਸਾਡਾ ਪਸ਼ੂ ਧਨ ਆ ਉਹਨੂੰ ਐਫ ਐਮ ਡੀ ਬਿਮਾਰੀ ਜਿਹੜੀ ਮੂੰਹ ਖੁਰ ਦੀ ਬਿਮਾਰੀ ਹੈ ਉਹਦੀ ਅਸੀਂ ਵੈਕਸੀਨੇਸ਼ਨ ਟੀਕਾਕਰਨ ਮੁਕੰਮਲ ਕਰਨਾ ਹੈ ਅਠਾਈ ਨਵੰਬਰ ਤੱਕ। ਤੇ ਸਾਡੀਆਂ ਜਿਹੜੀਆਂ ਉਹ ਟੀਮਾਂ ਹੈ, ਪੈਂਹਠ ਟੀਮਾਂ, ਉਹ ਪੂਰੇ ਜ਼ਿਲ੍ਹੇ 'ਚ ਕੰਮ ਕਰ ਰਹੀਆਂ। ਲਗਭਗ ਸਾਡਾ ਤਿੰਨ ਸੌ ਮੁਲਾਜ਼ਮ ਜਿਹੜਾ ਉਹ ਘਰ ਘਰ ਜਾ ਕੇ ਹਰ ਪਸ਼ੂ ਪਾਲਕ ਦੇ ਦਰਵਾਜ਼ਾ ਖੜਕਾਏਗਾ, ਉਹਨੂੰ ਦੱਸੇਗਾ ਕਿ ਇਹ ਵੈਕਸੀਨ ਜ਼ਰੂਰੀ ਹੈ ਤੇ ਫ੍ਰੀ ਬਿਲਕੁਲ ਮੁਫਤ ਜਿਹੜੀ ਵੈਕਸੀਨ ਹੈ ਇਹ ਕੀਤੀ ਜਾਵੇਗੀ ਤੇ ਅਠਾਈ ਗਿਆਰਾਂ ਦੋ ਹਜ਼ਾਰ ਪੱਚੀ ਤੱਕ ਇਹ ਸਾਡਾ ਟੀਚਾ ਜਿਹੜਾ ਹੈਗਾ ਸੌ ਪਰਸੈਂਟ ਕਰਨ ਦਾ ਹੈ।
Thank you sir.